ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੇ ਵਲ ਪਾਉਣ ਦਾ ਤਰੀਕਾ ਦੱਸਾਂਗੇ। ਆਪਾਂ ਸਲਵਾਰ ਬਣਾ ਕੇ ਜੜ ਕੇ ਤਿਆਰ ਕਰ ਲਈ ਹੈ ਤੇ ਹੁਣ ਆਪਾਂ ਇਸ ਦੀ ਬੈਲਟ ਬਣਾਵਾਂਗੇ। ਇਸ ਤਰ੍ਹਾਂ ਆਪਣੀ ਬੈਲਟ 25 ਇੰਚ ਤਿਆਰ ਹੈ। ਆਪਣੀ ਬੈਲਟ ਦੇ ਵਿੱਚ ਕੋਈ ਵੀ ਜੋੜ ਨਹੀਂ ਪਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਤਰ੍ਹਾਂ ਬੈਲਟ ਬਣਾਵਾਂਗੇ। ਇਸ ਤਰ੍ਹਾਂ ਆਪਾਂ ਅੱਧਾ ਅੱਧਾ ਇੰਚ ਸੀਨ ਦੇ ਵਿੱਚ ਦੇ ਕੇ 1.25 ਇੰਚ ਕੱਪੜਾ ਆਪਾਂ ਚਿੜੀ ਬਣਾਉਣ ਵਾਸਤੇ ਛੱਡ ਲਵਾਂਗੇ। ਬੈਲਟ ਬਣਾਉਣ ਦਾ ਤਰੀਕਾ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਆਪਾਂ ਇਸ ਤਰ੍ਹਾਂ ਬੈਕ ਸਾਈਡ ਵੀ ਸੀਨ ਭਰ ਲਵਾਂਗੇ ਤਾਂ ਕਿ ਆਪਾਂ ਨੂੰ ਇਸ ਦਾ ਅੰਦਾਜ਼ਾ ਹੋ ਜਾਂਦਾ ਵੀ ਇੱਥੇ ਬੈਲਟ ਦਾ ਸੈਂਟਰ ਹੈ। ਵੈਸੇ ਤਾਂ ਆਪਣੀ ਬੈਲਟ ਦੇ ਵਿੱਚ ਜੋੜ ਨਹੀਂ ਪਿਆ। ਬੈਲਟ ਆਪਾਂ ਹਿੱਪ ਤੋਂ 3 ਇੰਚ ਜ਼ਿਆਦਾ ਰੱਖਣੀ ਹੁੰਦੀ ਹੈ, ਜਿਵੇਂ ਕਿ ਆਪਣੀ ਕਮੀਜ਼ ਦੀ ਹਿੱਪ 22 ਇੰਚ ਹੈ ਤਾਂ ਆਪਾਂ ਬੈਲਟ 25 ਇੰਚ ਲਈ ਹੈ, ਫਿਰ ਵਾਲ ਬਿਲਕੁਲ ਸੈੱਟ ਆਉਂਦੇ ਆ। ਹੁਣ ਆਪਾਂ ਇਸ ਤਰ੍ਹਾਂ ਇਸ ਦੀ ਚਿੜੀ ਬਣਾ ਲਵਾਂਗੇ। ਚਿੜੀ ਬਣਾਉਣ ਤੋਂ ਬਾਅਦ ਆਪਾਂ ਇਸ ਦਾ ਇਸ ਤਰ੍ਹਾਂ ਨੇਫਾ ਭੰਨਾਂਗੇ। ਬੈਲਟ ਵਿੱਚ ਆਪਾਂ ਇਹ ਧਿਆਨ ਰੱਖਣਾ ਹੁੰਦਾ, ਬੈਲਟ ਆਪਾਂ ਜ਼ਿਆਦਾ ਚੌੜੀ ਨਹੀਂ ਪਾਉਣੀ। ਮੈਂ ਬੈਲਟ 4 ਜਾਂ 4.5 ਇੰਚ ਚੌੜੀ ਹੀ ਪਾਉਣੀ ਹੈ, ਕਿਉਂਕਿ ਜ਼ਿਆਦਾ ਚੌੜੀ ਬੈਲਟ ਆਪਣੇ ਨੀਚੇ ਵੱਲ ਨੂੰ ਜ਼ਿਆਦਾ ਹੋ ਜਾਂਦੀ ਹੈ ਅਤੇ ਉਹ ਆਪਣੇ ਲੱਤਾਂ ਨਾਲ ਅੜਦੀ ਰਹਿੰਦੀ ਹੈ। ਆਪਾਂ ਬੈਲਟ ਬਿਲਕੁਲ ਘੱਟ ਚੌੜੀ ਪਾਉਣੀ ਹੈ, ਜਿੰਨੀ ਘੱਟ ਹੋ ਸਕੇ। ਆਪਾਂ ਸਲਵਾਰ ਦੀ ਲੰਬਾਈ 1 ਇੰਚ ਵਧਾ ਸਕਦੇ ਹਾਂ, ਪਰ ਆਪਾਂ ਬੈਲਟ ਜ਼ਿਆਦਾ ਚੌੜੀ ਨਹੀਂ ਪਾਉਣੀ। ਮੈਂ ਕਦੇ ਵੀ 5 ਇੰਚ ਚੌੜੀ ਬੈਲਟ ਨਹੀਂ ਪਾਈ, ਮੈਂ 4 ਇੰਚ ਚੌੜੀ ਬੈਲਟ ਹੀ ਪਾਉਣੀ ਹੈ, ਜੋ ਬਿਲਕੁਲ ਸੈੱਟ ਆਉਂਦੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਸ ਦਾ ਪ੍ਰੋਪਰ ਨੇਫਾ ਲੇੜ ਲੈਣਾ ਹੈ। ਇਸ ਤਰ੍ਹਾਂ ਆਪਾਂ ਇਸ ਨੂੰ ਨਾਪ ਕੇ ਵੀ ਦੇਖ ਲੈਣਾ ਹੈ। 4.75 ਇੰਚ ਹੈ ਤੇ ਅੱਧਾ ਇੰਚ ਵਲਾਂ ਵਾਲੀ ਸੀਨ ਵਿੱਚ ਆ ਕੇ 4.25 ਇੰਚ ਰਹਿ ਜਾਊਗੀ, ਜੋ ਕਿ ਬਿਲਕੁਲ ਸਹੀ ਹੈ।
ਬੈਲਟ ਬਣਾਉਣ ਤੋਂ ਬਾਅਦ ਆਪਾਂ ਤੁਹਾਨੂੰ ਵਲ ਪਾਉਣ ਦਾ ਬਿਲਕੁਲ ਸੌਖਾ ਤਰੀਕਾ ਦੱਸਾਂਗੇ। ਇਹਦੇ ਵਿੱਚ ਆਪਾਂ ਨੂੰ ਕੋਈ ਨਿਸ਼ਾਨ ਲਾ ਕੇ ਵਲ ਪਾਉਣ ਦੀ ਲੋੜ ਨਹੀਂ ਹੈ ਤੇ ਨਾ ਹੀ ਆਪਣੇ ਵਾਲ ਬਿਲਕੁਲ ਵੀ ਬਾਹਰ ਵੱਲ ਜਾਣਗੇ ਤੇ ਬਿਲਕੁਲ ਸੌਖੇ ਤਰੀਕੇ ਨਾਲ ਪਹਿਲੀ ਵਾਰ ਵਿੱਚ ਹੀ ਵਲ ਪੈ ਜਾਂਦੇ ਨੇ। ਇਸ ਤਰ੍ਹਾਂ ਆਪਾਂ ਸਲਵਾਰ ਦਾ ਇੱਕ ਪਾਸੋਂ ਆਸਣ ਵਾਲੀ ਸੀਨ ਤੋਂ ਫੜ ਕੇ ਸਲਵਾਰ ਨੂੰ ਦੂਰਾ ਕਰ ਲੈਣਾ ਹੈ ਤੇ ਇਸ ਤਰ੍ਹਾਂ ਆਪਾਂ ਬੈਲਟ ਨੂੰ ਵੀ ਦੂਰੀ ਕਰਕੇ ਤੇ ਉਸ ਨੂੰ ਦੁਬਾਰਾ ਫਿਰ ਫੋਲਡ ਕਰ ਲਿਆ, ਯਾਨੀ ਕਿ ਫੋਰ ਫੋਲਡ ਕਰ ਲਿਆ ਹੈ ਤੇ ਸਲਵਾਰ ਨੂੰ ਆਪਾਂ ਆਸਣ ਵਾਲੀ ਸੀਨ ਤੋਂ ਦੂਰਾ ਕਰ ਲਿਆ ਤੇ ਹੁਣ ਆਪਾਂ ਬੈਲਟ ਤੋਂ 5 ਇੰਚ ਜ਼ਿਆਦਾ ਦਾ ਇੱਕ ਨਿਸ਼ਾਨ ਲਾਵਾਂਗੇ। ਆਪਾਂ ਇਸ ਤਰ੍ਹਾਂ ਟੋਕ ਲਾ ਲੈਣੀ ਹੈ, ਕੈਂਚੀ ਨਾਲ ਟੱਕ ਲਗਾ ਲੈਣਾ ਹੈ। ਤੇ ਹੁਣ ਆਪਾਂ ਜਿਹੜੀ ਸਾਈਡ ਟੱਕ ਲਗਾਇਆ ਉਸ ਸਾਈਡ ਨਹੀਂ, ਆਪਾਂ ਉਸ ਤੋਂ ਦੂਸਰੀ ਸਾਈਡ ਵਲ ਪਾਉਣੇ ਸਟਾਰਟ ਕਰਨੀ ਨੇ। ਇੱਥੇ ਆਪਾਂ 1.5 ਇੰਚ ਕੱਪੜਾ ਸੈਂਟਰ ਦੇ ਵਿੱਚ ਛੱਡ ਦੇਣਾ। ਆਸਣ ਵਾਲੀ ਸੀਨ ਨਾਲ ਆਪਾਂ ਬਿਲਕੁਲ ਸੀਨ ਦੇ ਨਾਲੋਂ ਵਲ ਪਾਉਣੇ ਸਟਾਰਟ ਨਹੀਂ ਕਰਨੇ।
ਇਹ ਵਾਲੇ ਆਪਾਂ 2-3 ਵਲ ਬਿਲਕੁਲ ਛੋਟੇ ਚੱਕਣੇ ਨੇ।
ਅਗਲੇ ਆਪਾਂ ਪਹਿਲੇ 2-3 ਵਲ ਜ਼ਿਆਦਾ ਵੱਡੇ ਨਹੀਂ ਚੱਕਣੇ, ਆਪਾਂ ਬਿਲਕੁਲ ਛੋਟੇ ਛੋਟੇ 2-3 ਵਲ ਪਾਉਣੇ ਨੇ। ਵਾਲ ਆਪਾਂ ਹਮੇਸ਼ਾ ਫੇਰ ਦੇ ਹਿਸਾਬ ਨਾਲ ਪਾਉਣੇ ਆ, ਜਿੰਨਾ ਆਪਣੀ ਸਲਵਾਰ ਦਾ ਘੇਰ ਹੈ ਵਾਲ ਹਮੇਸ਼ਾ ਉਹਦੇ ਹਿਸਾਬ ਨਾਲ ਪੈਂਦੇ ਨੇ। ਜੇ ਆਪਣੀ ਸਲਵਾਰ ਦਾ ਘੇਰ ਛੋਟਾ ਹੈ ਤਾਂ ਵਾਲ ਛੋਟਾ ਚੱਕ ਲਓ, 1 ਇੰਚ ਯਾਨੀ ਕਿ ਛੋਟਾ ਵਾਲ ਚੱਕ ਲਓ। ਜੇ ਆਪਣੀ ਸਲਵਾਰ ਦਾ ਘੇਰ ਜ਼ਿਆਦਾ ਹੈ ਤਾਂ ਤੁਸੀਂ ਜ਼ਿਆਦਾ ਕੱਪੜਾ ਲੈ ਕੇ ਵੱਡੇ ਵਾਲ ਚੱਕ ਲਓ। ਮੇਰੀ ਸਲਵਾਰ ਦਾ ਘੇਰ ਬਿਲਕੁਲ ਛੋਟਾ ਹੈ ਤੇ ਇਸ ਕਰਕੇ ਆਪਾਂ ਇਸਦੇ ਛੋਟੇ ਛੋਟੇ ਵਾਲ ਪਾਵਾਂਗੇ ਇਸ ਤਰ੍ਹਾਂ। ਤੁਸੀਂ ਮਸ਼ੀਨ ਦੇ ਫੱਟੇ ਤੋਂ ਵੀ ਨਿਸ਼ਾਨੀ ਲਾ ਸਕਦੇ ਹੋ। ਅੰਦਾਜ਼ੇ ਨਾਲ ਆਪਾਂ ਵਾਲ ਇਸ ਤਰ੍ਹਾਂ ਪਾ ਲੈਣੇ ਨੇ। ਜੇਕਰ ਘੇਰ ਜ਼ਿਆਦਾ ਹੈ ਤਾਂ ਤੁਸੀਂ ਦੂਰੋਂ ਵਾਲ ਚੱਕ ਸਕਦੇ ਹੋ, ਵੱਡੇ ਵਾਲ ਪਾਉਣੇ ਨੇ ਫਿਰ ਆਪਾਂ। ਹੁਣ ਆਪਾਂ ਇਸ ਤਰ੍ਹਾਂ ਪੌਂਚੇ ਦਾ ਸੈਂਟਰ ਕਰਕੇ ਅੱਧਾ ਇੰਚ ਦਾ ਆਪਾਂ ਇਸ ਤਰ੍ਹਾਂ ਇਸ ਦੇ ਪੌਂਚੇ ਦੇ ਕਾਟ ਪਾਵਾਂਗੇ, ਜਿਸ ਨਾਲ ਆਪਣਾ ਪੌਂਚਾ ਮੋਰੀਆਂ ਤੇ ਨਹੀਂ ਡਿੱਗੂਗਾ। ਜਿਹੜਾ ਆਪਣੀ ਸਲਵਾਰ ਮੋਰੀਆਂ ਤੇ ਡਿੱਗਦੀ ਹੈ ਉਹ ਇਸ ਤਰ੍ਹਾਂ ਤੁਸੀਂ 1 ਇੰਚ ਦੀ ਕਾਟ ਵੀ ਪਾ ਸਕਦੇ ਹੋ। ਮੈਂ ਅੱਧੇ ਇੰਚ ਦੀ ਕਾਟ ਪਾਈ ਹੈ। ਹੁਣ ਆਪਾਂ ਇਸ ਤਰ੍ਹਾਂ ਪੌਂਚੇ ਦੇ ਵਿੱਚ ਆਪਾਂ 3 ਵਲਾਂ ਤੋਂ ਜ਼ਿਆਦਾ ਵਲ ਨਹੀਂ ਪਾਉਣੇ ਹੁੰਦੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਪੌਂਚੇ ਦੇ ਵਿੱਚ ਹਮੇਸ਼ਾ ਹੀ 3 ਵਲ ਪਾਉਣੇ ਨੇ।
ਇਹ ਵਾਲਾ ਵਾਲ ਆਪਾਂ ਇਸ ਤਰ੍ਹਾਂ ਟੋਕ ਤੋਂ ਚੱਕਣਾ ਜਿੱਥੋਂ
ਜਿੱਥੋਂ ਆਪਾਂ ਕਾਟ ਪਾਈ ਹੈ ਇਹ ਵਲ ਹਮੇਸ਼ਾ ਹੀ ਵੱਡਾ ਪੈਂਦਾ ਹੈ ਦੂਸਰੇ ਵਾਲਾਂ ਨਾਲੋਂ, ਇਸ ਦੇ ਨਾਲ ਆਪਣੀ ਸਲਵਾਰ ਪਿੱਛੇ ਵੱਲ ਨੂੰ ਨਹੀਂ ਘੁੰਮਦੀ। ਇਹ ਵਾਲਾ ਵਲ ਆਪਣਾ 8ਵਾਂ ਜਾਂ 9ਵਾਂ ਵਲ ਹੋਣਾ ਚਾਹੀਦਾ, ਤੁਸੀਂ ਇਸ ਤਰ੍ਹਾਂ ਗਿਣ ਕੇ ਵੀ ਦੇਖ ਲੈਣਾ ਹੈ। ਫਿਰ ਆਪਣੀ ਸਲਵਾਰ ਬਿਲਕੁਲ ਸੈੱਟ ਆਉਂਦੀ ਹੈ ਤੇ ਪਿੱਛੇ ਵੱਲ ਨੂੰ ਆਪਣੀ ਸਲਵਾਰ ਦੀ ਮੋਰੀ ਨਹੀਂ ਘੁੰਮਦੀ।
ਜੇਕਰ ਤੁਸੀਂ ਪੌਂਚੇ ਤੇ 3 ਵਲ ਹੀ ਪਾਓਗੇ ਤੇ ਇਸ ਤਰ੍ਹਾਂ ਸੈਂਟਰ 'ਚੋਂ ਪੌਂਚੇ ਦੇ 8ਵਾਂ ਜਾਂ 9ਵਾਂ ਵਲ ਸਹੀ ਤਰ੍ਹਾਂ ਪਾਓਗੇ ਤਾਂ ਆਪਣੀ ਸਲਵਾਰ ਦੀ ਮੋਹਰੀ ਪਿੱਛੇ ਵੱਲ ਬਿਲਕੁਲ ਵੀ ਨਹੀਂ ਘੁੰਮੂਗੀ। ਤੋਂ ਪਿੱਛੇ ਵਾਲੇ ਵਲ ਤੁਸੀਂ ਛੋਟੇ ਵੱਡੇ ਪਾ ਸਕਦੇ ਹੋ, ਇਸ ਦਾ ਕੋਈ ਚੱਕਰ ਨਹੀਂ, ਕਿਉਂਕਿ ਅਗਲੇ ਵਲ ਜ਼ਿਆਦਾ ਜ਼ਰੂਰੀ ਹਨ ਸਹੀ ਹੋਣੇ। ਇਸ ਤਰ੍ਹਾਂ ਆਪਾਂ ਇਹ ਟੋਕ ਤੱਕ ਵਲ ਪਾ ਲੈਣੇ ਨੇ ਜਿਹੜਾ ਆਪਾਂ ਟੱਕ ਲਗਾਇਆ ਸੀ। ਇਸ ਤਰ੍ਹਾਂ ਆਪਾਂ ਵਲ ਪਾ ਲਏ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਸਲਵਾਰ ਦੀ ਬੈਲਟ ਨਾਲ ਨਾਪ ਕੇ ਦੇਖ ਲਵਾਂਗੇ ਕਿ ਆਪਣੇ ਵਾਲ ਸੈੱਟ ਨੇ। ਇਸ ਤਰ੍ਹਾਂ ਆਪਾਂ ਦੋਨੋਂ ਆਸਣ ਵਾਲੀਆਂ ਸੀਨਾਂ ਤੋਂ ਫੜ ਕੇ ਇਸ ਨੂੰ ਇੱਕ ਵਾਰ ਚੈੱਕ ਕਰ ਲਵਾਂਗੇ। ਇਹ ਵਾਲ ਪਾਉਣ ਦਾ ਬਿਲਕੁਲ ਸੌਖਾ ਤਰੀਕਾ ਹੈ, ਤੁਸੀਂ ਦੇਖ ਸਕਦੇ ਹੋ। ਇਸ ਨਾਲ ਆਪਣੇ ਸਾਈਡ 'ਤੇ ਵੀ ਕੱਪੜਾ ਬਚ ਗਿਆ ਹੈ 3 3.5 ਇੰਚ 'ਤੇ ਆਪਣੇ ਪਿੱਛੇ ਵਾਲੇ ਵਾਲ ਵਾਸਤੇ ਵੀ ਇਸ ਤਰ੍ਹਾਂ ਦੇਖੋ ਕੱਪੜਾ ਬਚ ਗਿਆ ਹੈ। ਜਿਹੜਾ ਆਪਾਂ 5 ਇੰਚ ਐਕਸਟਰਾ ਕੱਪੜਾ ਰੱਖਿਆ ਸੀ ਉਸ ਨਾਲ ਸਾਈਡ 'ਤੇ ਵੀ ਕੱਪੜਾ ਬਚ ਗਿਆ ਵਾਲਾਂ ਦੇ ਅਤੇ ਪਿੱਛੇ ਵਾਲੇ ਵਾਲ ਵਾਸਤੇ ਵੀ ਕੱਪੜਾ ਬਚ ਗਿਆ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵਾਲ ਪਾ ਕੇ ਤਿਆਰ ਕਰ ਲੈਣੇ ਨੇ। ਵਾਲਾਂ ਦਾ ਮੂੰਹ ਧਿਆਨ ਰਵੇ, ਇੱਕ ਦੂਸਰੇ ਵੱਲ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਆਪਾਂ ਦੋਨੋਂ ਸਾਈਡ ਵਾਲ ਪਾ ਕੇ ਤਿਆਰ ਕਰ ਲਏ ਨੇ ਪ੍ਰੋਪਰ। ਹੁਣ ਆਪਾਂ ਇਸ ਦੀ ਬੈਲਟ ਜੜਾਂਗੇ। ਆਪਾਂ ਬੈਲਟ ਪਹਿਲਾਂ ਹੀ ਬਣਾ ਕੇ ਤਿਆਰ ਕਰ ਲਈ ਹੈ। ਬੈਲਟ ਨੂੰ ਆਪਾਂ ਚਿੜੀ ਵਾਲੀ ਸੀਨ ਤੋਂ ਫੜਾਂਗੇ। ਇਸ ਤਰ੍ਹਾਂ ਆਸਣ ਵਾਲੀ ਸੀਨ ਨਾਲ ਆਪਾਂ ਇਸ ਦੀ ਬੈਲਟ ਦੀ ਚਿੜੀ ਵਾਲੀ ਸੀਨ ਨੂੰ ਬਿਲਕੁਲ ਮਿਲਾ ਕੇ ਰੱਖਾਂਗੇ। ਹੁਣ ਆਪਣੀ ਇੱਕ ਸੀਨ ਦੇ ਵਿੱਚ ਪੂਰੀ ਬੈਲਟ ਜੜੀ ਜਾਊਗੀ ਤੇ ਆਪਾਂ ਨੂੰ ਵਾਲ ਬਿਲਕੁਲ ਵੀ ਉਧੇੜਨ ਦੀ, ਦੁਬਾਰਾ ਪਾਉਣ ਦੀ ਜ਼ਰੂਰਤ ਨਹੀਂ। ਪਹਿਲੀ ਵਾਰ ਵਿੱਚ ਹੀ ਆਪਣੇ ਵਾਲ ਇਸ ਤਰ੍ਹਾਂ ਨਾਲ ਸੈੱਟ ਆ ਜਾਂਦੇ ਨੇ, ਕਿਉਂਕਿ ਜਿਹੜੇ ਸ਼ੁਰੂ ਸ਼ੁਰੂ ਵਿੱਚ ਨਵਾਂ ਕੰਮ ਸਿੱਖਦੇ ਨੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਵਾਲ ਬਾਹਰ ਵੱਲ ਜਾਂਦੇ ਨੇ ਜਾਂ ਕੱਪੜਾ ਵੱਧ ਜਾਂਦਾ ਜਾਂ ਬੈਲਟ ਵੱਧ ਜਾਂਦੀ ਹੈ। ਇਸ ਦੇ ਵਿੱਚ ਇਹ ਪ੍ਰੋਬਲਮ ਬਿਲਕੁਲ ਵੀ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਅੱਧਾ ਅੱਧਾ ਇੰਚ ਕੱਪੜਾ ਸੀਨ ਦੇ ਵਿੱਚ ਦੇ ਦੇਣਾ ਹੈ ਤਾਂ ਕਿ ਆਪਾਂ ਨੂੰ ਅੰਡਰਲੌਕ ਕਰਨ ਵਿੱਚ ਆਸਾਨੀ ਰਵੇ। ਹੁਣ ਆਪਣੀ ਇਹ ਬੈਲਟ ਦੀ ਸੈਂਟਰ ਵਾਲੀ ਸੀਨ ਆ ਗਈ ਹੈ ਤੇ ਆਪਣੀ ਆਸਣ ਵਾਲੀ ਸੀਨ ਵੀ ਆ ਗਈ ਹੈ। ਹੁਣ ਆਪਾਂ ਇਹਨਾਂ ਦੋਵਾਂ ਸੀਨਾਂ ਨੂੰ ਮਿਲਾ ਕੇ ਜੋ ਕੱਪੜਾ ਬਚੇਗਾ ਉਹਦਾ ਆਪਾਂ ਵਾਲ ਪਾ ਲੈਣਾ ਹੈ ਬੈਕ ਸਾਈਡ।
ਬੈਕ ਸਾਈਡ ਵਾਲਾ ਵਲ ਆਪਾਂ ਇਸ ਤਰ੍ਹਾਂ ਪਾਉਣਾ ਹੈ। ਦੋਨੋਂ ਸੀਨਾਂ ਨੂੰ ਆਪਾਂ ਮਿਲਾ ਕੇ ਇਸ ਤਰ੍ਹਾਂ ਬਾਕੀ ਦੇ ਬਚੇ ਕੱਪੜੇ ਦਾ ਆਪਾਂ ਵਲ ਪਾ ਲਵਾਂਗੇ। ਹੁਣ ਇੱਥੋਂ ਸੀਨ ਆਪਾਂ ਕੱਢ ਲਵਾਂਗੇ ਤੇ ਹੁਣ ਆਪਾਂ ਦੂਸਰੀ ਸਾਈਡ ਤੋਂ ਬੈਲਟ ਜੜਾਂਗੇ। ਇਸ ਤਰ੍ਹਾਂ ਤੁਸੀਂ ਦੇਖੋ, ਆਪਣਾ ਬੈਕ ਵਾਲਾ ਸਾਈਡ ਵਾਲਾ ਵਲ ਵੀ ਪ੍ਰੋਪਰ ਪੈ ਗਿਆ ਹੈ ਤੇ ਆਪਣੇ ਅਗਲੇ ਵਲ ਵੀ ਪ੍ਰੋਪਰ ਪੈ ਗਏ ਨੇ। ਹੁਣ ਆਪਾਂ ਦੂਸਰੀ ਸਾਈਡ ਤੋਂ ਬੈਲਟ ਜੜਨੀ ਸਟਾਰਟ ਕਰਾਂਗੇ ਇਸ ਤਰ੍ਹਾਂ ਸੈਂਟਰ ਵਾਲੀ ਸੀਨ ਤੋਂ। ਉਸੇ ਤਰ੍ਹਾਂ ਹੀ ਆਪਾਂ ਇੱਧਰਲੀ ਸੀਨ ਲਾ ਲੈਣੀ ਹੈ ਜਿਸ ਤਰ੍ਹਾਂ ਆਪਾਂ ਉੱਧਰਲੀ ਸਾਈਡ ਲਾਈ ਹੈ। ਉਸੇ ਤਰ੍ਹਾਂ ਆਪਣਾ ਇੱਧਰ ਆਪਾਂ ਬਾਕੀ ਬਚੇ ਹੋਏ ਕੱਪੜੇ ਦਾ ਬੈਕ ਵਾਲੀ ਸਾਈਡ ਵਲ ਪਾ ਦੇਣਾ। ਇਹ ਵਲ ਥੋੜ੍ਹਾ ਛੋਟਾ ਵੱਡਾ ਵੀ ਹੋ ਸਕਦਾ ਹੈ, ਇਸ ਦਾ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇਹ 1.5 ਇੰਚ ਦਾ ਹੀ ਪਾਉਣਾ ਜਾਂ 2 ਇੰਚ ਦਾ ਪਾਉਣਾ ਹੈ। ਇਸ ਤਰ੍ਹਾਂ ਧਿਆਨ ਰਵੇ, ਜੇ ਆਪਾਂ ਬੈਕ ਵਾਲੀ ਸਾਈਡ ਵਾਲੇ ਵਲ ਬਾਹਰ ਵੱਲ ਪਾਏ ਤਾਂ ਦੋਵਾਂ ਦਾ ਮੂੰਹ ਆਪਾਂ ਬਾਹਰ ਵੱਲ ਹੀ ਕਰਨਾ ਹੈ, ਤੇ ਜੇ ਆਪਾਂ ਅੰਦਰ ਵੱਲ ਨੂੰ ਵਲ ਪਾਇਆ ਤਾਂ ਆਪਾਂ ਅੰਦਰ ਵੱਲ ਹੀ ਦੋਵੇਂ ਵਲ ਪਾਉਣੇ ਆ। ਇਸ ਤਰ੍ਹਾਂ ਆਪਣੀ ਵਲ ਬਿਲਕੁਲ ਪੈ ਕੇ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਵੀ ਆਪਣੇ ਪ੍ਰੋਪਰ ਵਲ ਪੈ ਗਏ ਨੇ ਤੇ ਫਰੰਟ ਵਾਲੀ ਸਾਈਡ ਵੀ ਬਿਲਕੁਲ ਆਪਣੀ ਬੈਲਟ ਵੀ ਵਧੀਆ ਜੜੀ ਗਈ ਤੇ ਆਪਣੇ ਵਲ ਵੀ ਬਿਲਕੁਲ ਪ੍ਰੋਪਰ ਨੇ। ਹੁਣ ਆਪਣੀ ਸਲਵਾਰ ਬਿਲਕੁਲ ਬਾਹਰ ਵੱਲ ਨਹੀਂ ਘੁੰਮੂਗੀ। ਵੀਡੀਓ ਵੇਖਣ ਲਈ ਧੰਨਵਾਦ।